ਲਓ ਵੀ ਸੱਜਣੋ, ਕਰਦੇ ਹਾਂ ਵਲੌਗ ਦੀ ਨਵੇਂ ਸਿਰੋਂ ਸ਼ੁਰੂਆਤ। ਤੇ ਆਪਾਂ ਬਣਾਇਆ ਤੱਤਾਂ ਵਾਲੀ ਸਪਰੇਅ ਦਾ ਮਿਸ਼ਰਣ। ਇਹਦੇ ਵਿੱਚ ਦਿੱਤੀ ਆਪਾਂ ਰਾਤ ਕਿੱਲੇ ਦੇ ਹਿਸਾਬ ਤੇ ਪੰਜ ਸੌ ਗ੍ਰਾਮ ਕਲੀ ਭਿਉਂਤੀ ਸੀ ਬਾਲਟੀ ਦੇ ਵਿੱਚ, ਤੇ ਥੋੜ੍ਹਾ ਜਿਹਾ ਵਿੱਚ ਦੋ ਕੁ ਲੀਟਰ ਪਾਣੀ ਪਾ ਤਾ ਸੀ। ਇਹ ਤਿੰਨਾਂ ਕਿੱਲਿਆਂ ਦੀ ਡੇਢ ਕਿੱਲੋ ਆਪਾਂ ਕਲੀ ਭਿਉਂਤੀ, ਤਾਂ ਰਾਤ ਨੂੰ ਚੌਂ ਪੰਜੀ ਵਾਰੀ ਆਪਾਂ ਲਾ ਦਿੱਤਾ ਸੀ। ਤੇ ਉਸ ਤੋਂ ਪਿੱਛੇ ਕਲੀ ਐਨ ਪੂਰੀ ਡਲੇ ਵਾਲੀ ਕਲੀ ਸੀ ਮੇਰਾ ਵੀਰੋ, ਪਾਊਡਰ ਨਹੀਂ ਲੈਣਾ ਗਾ। ਜਿਹੜੇ ਵੀਰਾਂ ਨੇ ਵੀ ਸਪਰੇਅ ਕਰਨੀ, ਡਲੇ ਵਾਲੀ ਕਲੀ ਮੰਗਣੀ ਜਾ ਕੇ ਵੀਰ ਤੋਂ। ਡਲੀ ਵਾਲੀ ਕਲੀ ਲਿਆ ਕੇ ਤੇ ਕਿੱਲੇ ਦੇ ਹਿਸਾਬ 'ਤੇ ਪੰਜ ਸੌ ਗ੍ਰਾਮ ਮੇਰਾ ਵੀਰੋ ਵਰਤਣੀ। ਤੇ ਆਪਾਂ ਰਾਤ ਨੂੰ ਇਹ ਬਾਲਟੀ 'ਚ ਭਿਉਂਤੀ ਤੇ ਰਾਤ ਨੂੰ ਲਾਤਾ, ਤੇ ਹੁਣ ਇਹਨੂੰ ਆਪਾਂ ਨਿਚੋੜ ਲਾਂਗੇ ਕਿਸੇ ਚੰਗੇ ਜਿਹੇ ਕੱਪੜੇ ਸਾਫ਼ ਦੇ ਵਿੱਚ, ਤੇ ਬਿਲਕੁਲ ਦੋ ਤਿੰਨ ਵਾਰੀ ਮੇਰਾ ਵੀਰੋ ਛਾਨਣਾ ਇਹਨੂੰ, ਕਿਉਂਕਿ ਇੱਕ ਅੱਧੀ ਵਾਰੀ ਛਾਨੋਗੇ ਤਾਂ ਮੇਰਾ ਵੀਰੋ ਥੱਲੇ ਪਾਣੀ ਰਾਹੀਂ ਫਿਰ ਮੋਟੀ ਮੋਟੀ ਕਲੀ ਥੱਲੇ ਚਲੀ ਜਾਏਗੀ, ਘੱਟਾ ਜੰਮ ਜਾਏਗਾ। ਦੋ ਤਿੰਨ ਵਾਰੀ ਥੋੜ੍ਹੀ ਮਿਹਨਤ ਕਰਨੀ ਪਵੇਗੀ, ਤੇ ਕਿਉਂਕਿ ਜੇ ਨਾ ਕਰੋਗੇ ਮੇਰਾ ਵੀਰੋ, ਮੋਟੀ ਪਾ ਦਿਓਗੇ ਤੇ ਬਾਅਦ 'ਚ ਆਪਣੀ ਜਿਹੜੀ ਸਪਰੇਅ ਵਾਲੀ ਟੈਂਕੀ ਹੁੰਦੀ, ਉਹਦੀਆਂ ਨੋਜ਼ਲਾਂ ਦੇ ਵਿੱਚ ਮੇਰਾ ਵੀਰੋ ਜਾਮ ਹੋਣ ਲੱਗ ਪਏਗੀ, ਤੇ ਬਾਅਦ 'ਚ ਅੱਗੋਂ ਪਾਣੀ ਵੀ ਬੜਾ ਘੱਟ ਨਿਕਲੇਗਾ, ਸਪਰੇਅ ਕਰਨ ਦੇ ਵਿੱਚ ਦਿੱਕਤ ਬੜੀ ਜ਼ਿਆਦਾ ਆਵੇਗੀ। ਇਹ ਮੇਰਾ ਵੀਰੋ ਆਪਾਂ ਇਹ ਇੱਕ ਤਿਆਰ ਕਰ ਲਈ। ਉਸ ਤੋਂ ਅੱਗੇ ਆਪਾਂ ਇੱਕ ਲਿਆ ਮੈਗਨੀਜ਼, ਉਹ ਵੀ ਵਿਖਾਉਣੇ ਆ, ਤੇ ਆਪਾਂ ਜਿਹੜੀ ਜੰਕ ਵਰਤਣੀ ਉਹ ਵੀ ਤੁਹਾਨੂੰ ਵਿਖਾ ਦਿੰਨੇ ਆ। ਲਓ ਵੀ ਸੱਜਣੋ, ਆਹ ਆਪਾਂ ਜੰਕ ਵਰਤਣੀ। ਇਹ ਜੰਕ ਹੈਗੀ ਮੇਰੇ ਵੀਰੋ kehti ਪਰਸੈਂਟ ਜੰਕ ਏ ਤੇ ਪੰਦਰਾਂ ਪਰਸੈਂਟ ਸਲਫਰ, ਸ਼੍ਰੀ ਰਾਮ ਵਾਲਿਆਂ ਦੀ ਜੰਕ ਹੈ ਮੇਰਾ ਵੀਰੋ। ਆਪਾਂ ਕੋਈ ਕੰਪਨੀ ਦੀ ਮਸ਼ਹੂਰੀ ਨਹੀਂ ਕਰਨ ਡਏ ਹੈਗੇ। ਕਈਆਂ ਵੀਰਾਂ ਦੀ ਦਿੱਕਤ ਕੀ ਆਉਂਦੀ ਪਈ ਥੋੜ੍ਹਾ ਜਿਹਾ ਨਾ ਵੀਰਾਂ ਨੂੰ, ਜਿਵੇਂ ਜੰਕ ਨਹੀਂ ਮਿਲਦੀ ਵੀ ਇੱਕੀ ਪਰਸੈਂਟ ਵਾਲੀ। ਕਈ ਵੀਰ ਦੁਕਾਨਾਂ ਤੋਂ ਜਾ ਕੇ ਪੁੱਛਦੇ ਨੇ ਤੇ ਉਹ ਵੀਰ ਕਹਿ ਦਿੰਦੇ ਕਿ ਜੰਕ ਨਹੀਂ ਹੈਗੀ ਇੱਕੀ ਪਰਸੈਂਟ ਵਾਲੀ। ਜੇ ਇੱਕੀ ਪਰਸੈਂਟ ਨਹੀਂ ਮੇਰਾ ਵੀਰੋ ਮਿਲਦੀ ਪਈ ਤੇ ਤੇਤੀ ਪਰਸੈਂਟ ਵੀ ਆਪਾਂ ਵਰਤ ਸਕਦੇ। ਤੇਤੀ ਪਰਸੈਂਟ ਜੇ ਆਪਾਂ ਜੰਕ ਵਰਤੀਏ, ਕਿੱਲੇ ਦੇ ਹਿਸਾਬ 'ਤੇ ਛੇ ਸੌ ਸੱਤ ਸੌ ਗ੍ਰਾਮ ਵੱਧ ਤੋਂ ਵੱਧ ਆਪਾਂ ਪਾਉਣੀ, ਤੇ ਜੇ ਇੱਕੀ ਗ੍ਰਾਮ ਇੱਕੀ ਪਰਸੈਂਟ ਵਾਲੀ ਆਪਾਂ ਨੂੰ ਮਿਲ ਜੇ ਤੇ ਉਹ ਕਿੱਲੋ ਵਰਤਣੀ ਆਪਾਂ ਕਿੱਲੇ ਦੇ ਹਿਸਾਬ 'ਤੇ। ਇਹ ਸੱਤ ਸੌ ਗ੍ਰਾਮ ਜਾਂ ਛੇ ਸੌ ਗ੍ਰਾਮ ਆਪਾਂ ਵਰਤਣੀ। ਇਹ ਆਪਾਂ ਜੰਕ ਲਈ ਕਿੱਲੇ ਦੇ ਹਿਸਾਬ 'ਤੇ। ਤੇ ਮੈਗਨੀਜ਼ ਵੀ ਵਿਖਾ ਦਿੰਦੇ ਜਿਹੜਾ ਮੇਰਾ ਵੀਰੋ ਆਪਾਂ ਮੈਗਨੀਜ਼ ਵਰਤਣਾ। ਤੇ ਕਿੱਲੇ ਦੇ ਹਿਸਾਬ 'ਤੇ ਡੇਢ ਕਿੱਲੋ ਆਪਾਂ ਯੂਰੀਆ ਪਾ ਲੈਣੀ। ਡੇਢ ਕੁ ਕਿੱਲੋ ਯੂਰੀਆ ਪਾਉਣੀ, ਜ਼ਿਆਦਾ ਨਹੀਂ ਮੇਰਾ ਵੀਰ ਪਾਉਣੀ, ਕਿਉਂਕਿ ਜ਼ਿਆਦਾ ਪਾਓਗੇ ਤੇ ਆਪਣੇ ਉੱਪਰੋਂ ਜਿਹੜੇ ਕਣਕ ਦੇ ਪੱਤੇ ਨੇ ਉਹ ਸੜ ਸਕਦੇ ਨੇ। ਕਿਉਂਕਿ ਜਿਹੜਾ ਨੈਨੋ ਯੂਰੀਆ ਦਾ ਤੇ ਜਿਹੜੀ ਆਪਾਂ ਇੱਦਾਂ ਗੱਟੇ ਵਾਲੀ ਯੂਰੀਆ ਯੂਜ਼ ਕਰਨੀ ਹੁੰਦਾ, ਅੱਧੋ ਅੱਧੀ ਦਾ ਫਰਕ ਹੁੰਦਾ, ਕਿਉਂਕਿ ਉਹ ਬੜੇ ਤਰੀਕੇ ਦੇ ਨਾਲ ਮੇਰਾ ਵੀਰੋ ਮਸ਼ੀਨਾਂ ਰਾਹੀਂ ਬਣੀ ਹੁੰਦੀ, ਪਰ ਇੱਦਾਂ ਇਹ ਪੱਤੇ ਸਾੜ ਸਕਦੀ ਜੇ ਆਪਾਂ ਜ਼ਿਆਦਾ ਪਾ ਦਈਏ ਤਾਂ। ਵੱਧ ਤੋਂ ਵੱਧ ਡੇਢ ਜਾਂ ਦੋ ਕਿੱਲੋ ਯੂਰੀਆ ਆਪਾਂ ਲੈ ਸਕਦੇ ਕਿੱਲੇ ਦੇ ਹਿਸਾਬ 'ਤੇ। ਤੇ ਆਪਾਂ ਤੇਤੀ ਪਰਸੈਂਟ ਇਹ ਜੰਕ ਵਰਤ ਲਾਂਗੇ। ਵੈਸੇ ਇੱਕੀ ਪਰਸੈਂਟ ਨਹੀਂ ਮਿਲਦੀ ਵੀ, ਕਈਆਂ ਵੀਰਾਂ ਦਾ ਮੈਸੇਜ ਆਇਆ ਕਿ ਇੱਕੀ ਪਰਸੈਂਟ ਨਹੀਂ ਮਿਲਦੀ। ਕਈਆਂ ਵੀਰਾਂ ਨੂੰ ਦਿੱਕਤ ਇਹ ਆਉਂਦੀ ਕਿ ਕਈ ਵੀਰ ਪੁੱਛਦੇ ਕਿ ਕਲੀ ਨਾ ਪਾਈਏ, ਉਹ ਵੀ ਗੱਲ ਏ। ਕਈ ਵੀਰ ਕਲੀ ਨਹੀਂ ਵੀ ਪਾਉਣੀ ਤੇ ਤਾਂ ਵੀ ਕੋਈ ਚੱਕਰ ਨਹੀਂ, ਉਹ ਵੀ ਸਰ ਜੂਗਾ। ਇੰਨਾ ਕਿ ਥੋੜ੍ਹੀ ਜਿਹੀ ਕਲੀ ਦੀ ਜਿਹੜੀ ਪੁੱਠ ਲੱਗਣੀ ਏ, ਤੇ ਇੰਨਾ ਕਿ ਥੋੜ੍ਹਾ ਜਿਹਾ ਹੋਰ ਮਸਲਾ ਹੱਲ ਹੋ ਜਾਊਗਾ, ਜਿਹੜੀ ਕਣਕ ਦੀ ਫੋੜ ਫਾੜ ਉਹ ਚੰਗੀ ਹੋਣ ਲੱਗ ਪੈਂਦੀ। ਕਲੀ ਦੇ ਵਿੱਚ ਥੋੜ੍ਹਾ ਬੜਾ ਸਲਫਰ ਜਾਂ ਹੋਰ ਆਪਾਂ ਇੱਕ ਦੋ ਤੱਤ ਆਪਾਂ ਨੂੰ ਮਿਲ ਜਾਂਦੇ ਨੇ, ਕੈਲਸ਼ੀਅਮ ਵਗੈਰਾ। ਅਤੇ ਜੇ ਆਪਾਂ ਨਹੀਂ ਵੀ ਪਾਉਣੇ ਤਾਂ ਵੀ ਕੋਈ ਚੱਕਰ ਨਹੀਂ, ਉਹ ਨਾ ਵੀ ਵਰਤ ਸਕਦੇ ਆਪਾਂ। ਅਤੇ ਆਪਾਂ ਮੈਗਨੀਜ਼ ਤੁਹਾਨੂੰ ਵਿਖਾਉਣੇ ਉਹ ਕਿਹੜਾ ਵਰਤਣਾ ਆਪਾਂ।
ਸੱਜਣੋ, ਆਹ ਆਪਾਂ ਆ ਗਏ ਹਾਂ ਆਪਦੇ ਖੇਤ ਦੇ ਵਿੱਚ। ਇਸ ਖੇਤ ਦੇ ਵਿੱਚ ਮੇਰਾ ਵੀਰੋ ਦੋ ਦਿਨ ਹੋ ਗਏ ਆਪਾਂ ਨੂੰ ਸਪਰੇਅ ਕੀਤੀ ਨੂੰ। ਤੁਸੀਂ ਰਿਜ਼ਲਟ ਆਪੇ ਦੇਖ ਲਓ। ਅੱਜ ਤੀਜਾ ਦਿਨ ਹੋ ਗਿਆ, ਦੋ ਦਿਨ ਪਹਿਲੋਂ ਆਪਾਂ ਸਪਰੇਅ ਕੀਤੀ ਨੂੰ ਹੋ ਗਏ ਨੇ। ਤੇ ਆਪਾਂ ਮੈਗਨੀਜ਼ ਵਿਖਾ ਦਿੰਦੇ ਮੇਰਾ ਵੀਰੋ ਕਿਹੜਾ ਲਿਆ ਸੀ ਆਪਾਂ। ਇਹ ਵਾਲਾ ਮੈਗਨੀਜ਼ ਲੈਣਾ ਮੇਰਾ ਵੀਰੋ, ਕਿਸੇ ਵੀ ਕੰਪਨੀ ਦਾ ਲੈ ਲੈਣਾ, ਤੀਹ ਪੁਆਇੰਟ ਪੰਜ ਪਰਸੈਂਟ ਵਾਲਾ ਹੋਵੇ ਤੇ ਸਤਾਰਾਂ ਪਰਸੈਂਟ ਜਿਹਦੇ ਸਲਫਰ ਏ। ਇਹ ਯੂਸ ਮੇਰਾ ਵੀਰੋ ਕੀਤਾ ਸੀ ਆਪਾਂ। ਆਪਾਂ ਸਾਰੀਆਂ ਚੀਜ਼ਾਂ ਫਿਰ ਮੇਰਾ ਵੀਰਾਂ ਨੂੰ ਗਿਣਾ ਦਿੰਦੇ ਹਾਂ ਸਾਰੀ ਕਿ ਅੱਧਾ ਕਿਲੋ ਕਲੀ ਲੈ ਲੈਣੀ, ਅਣਬੁੱਝਿਆ ਚੂਲਾ ਡਲੇ ਵਾਲੀ ਕਲੀ ਲੈਣੀ, ਰਾਤ ਨੂੰ ਬਰਤਨ ਕਿਸੇ ਦੇ ਵਿੱਚ ਵੀ ਭਿਉਂ ਦੇਣੀ ਤੇ ਦੋ ਤਿੰਨ ਵਾਰੀ ਰਾਤ ਨੂੰ ਲਾ ਦੇਣਾ, ਦਿਨੇ ਨਹੀਂ ਮੇਰਾ ਵੀਰੋ ਲਾਉਣਾ ਜ਼ਿਆਦਾ ਉਹਨੂੰ। ਉਸ ਤੋਂ ਪਿੱਛੇ ਡੇਢ ਕਿਲੋ ਕਿੱਲੇ ਦੇ ਹਿਸਾਬ ਤੋਂ ਯੂਰੀਆ, ਤੇ ਜੇ ਜੈਂਕ ਆਪਾਂ ਨੂੰ ਇੱਕੀ ਪਰਸੈਂਟ ਵਾਲੀ ਨਹੀਂ ਵੀ ਮਿਲਦੀ ਤੇ ਤੇਤੀ ਪਰਸੈਂਟ ਵਾਲੀ ਮੇਰਾ ਵੀਰੋ ਵਰਤ ਸਕਦੇ ਹਾਂ, ਕੋਈ ਚੱਕਰ ਨਹੀਂ, ਤੇਤੀ ਪਰਸੈਂਟ ਨਾਲ ਵੀ ਕੰਮ ਚੱਲ ਜੂਗਾ, ਉਹ ਛੇ ਸੱਤ ਸੌ ਗ੍ਰਾਮ ਆਪਾਂ ਪਾ ਸਕਦੇ ਹਾਂ। ਤੇ ਜਿਹੜੀ ਕਲੀ ਇਹ ਥੋੜ੍ਹੀ ਨਾ ਛਾਨਣ ਦੇ ਵਿੱਚ ਮੁਸ਼ਕਲ ਜ਼ਰੂਰ ਹੋ ਜਾਂਦੀ, ਦੋ ਤਿੰਨ ਵਾਰੀ ਛਾਨਣੀ ਪੈਣੀ ਚੰਗੇ ਕੱਪੜੇ ਦੇ ਵਿੱਚ। ਜੇ ਮੇਰਾ ਵੀਰੋ ਕਲੀ ਥੋੜ੍ਹੀ ਬਾਹਲੀ ਸਪਰੇਅ ਵਾਲੇ ਪੰਪ ਦੇ ਵਿੱਚ ਚਲੀ ਗਈ ਤੇ ਆਪਣੀਆਂ ਜਿਹੜੀਆਂ ਸਪਰੇਅ ਪੰਪ ਦੀਆਂ ਬੋਕੀਆਂ ਹੁੰਦੀਆਂ ਉਹ ਵੀ ਖਰਾਬ ਹੋ ਸਕਦੀਆਂ, ਤੇ ਥੋੜ੍ਹਾ ਜਿਹਾ ਜਾਂ ਪਾਣੀ ਨਿਕਲਣ ਦੇ ਵਿੱਚ ਵੀ ਅੱਗੋਂ ਨੋਜ਼ਲ ਰਾਹੀਂ ਦਿੱਕਤ ਆ ਸਕਦੀ ਹੈ, ਥੋੜ੍ਹਾ ਧਿਆਨ ਮੇਰਾ ਵੀਰੋ ਜ਼ਰੂਰ ਰੱਖਿਆ ਜੀ। ਸਪਰੇਅ ਆਪਾਂ ਕਰਨੀ ਹੈ, ਜੇ ਪਹਿਲਾ ਪਾਣੀ ਮੇਰਾ ਵੀਰੋ ਲੱਗ ਗਿਆ ਤੇ ਚਾਰਾਂ ਪੰਜਾਂ ਦਿਨਾਂ ਬਾਅਦ ਜਦੋਂ ਜ਼ਮੀਨ ਦੇ ਵਿੱਚ ਪੈਰ ਨਾ ਖੁੱਭਦਾ ਹੋਵੇ ਉਦੋਂ ਸਪਰੇਅ ਆਪਾਂ ਇੱਕ ਜਾਂ ਦੋ ਸਪਰੇਆਂ ਜੇ ਆਪਾਂ ਕਰ ਦਈਏ ਤੇ ਸਮਝ ਲਓ ਰਿਜ਼ਲਟ ਐਡੇ ਵਧੀਆ ਤੇ ਝਾੜ ਵੀ ਪੂਰਾ ਆਪਾਂ ਨੂੰ ਵਧੀਆ ਕਣਕ ਦਾ ਮਿਲੇਗਾ, ਕਿਉਂਕਿ ਕਣਕ ਨੂੰ ਜਿਹੜੀ ਜਿਹੜੀ ਚੀਜ਼ਾਂ ਦੀ ਜ਼ਰੂਰਤ ਹੁੰਦੀ ਉਹ ਸਾਰੇ ਤੱਤ ਇਸ ਚੀਜ਼ਾਂ ਦੋ ਸਪਰੇਆਂ ਦੇ ਵਿੱਚ ਹੀ ਮਿਲ ਜਾਣੇ ਨੇ। ਬੜੇ ਵਧੀਆ ਮੇਰਾ ਵੀਰੋ ਸ਼ਾਨਦਾਰ ਰਿਜ਼ਲਟ ਮਿਲਦੇ ਨੇ। ਇੱਕ ਵਾਰੀ ਸਪਰੇਅ ਕਿੱਲੇ ਦੇ ਹਿਸਾਬ 'ਤੇ ਟਰਾਇਲ ਕਰਕੇ ਵੇਖੋ, ਬੜਾ ਵਧੀਆ ਸਪਰੇਅ ਦਾ ਰਿਜ਼ਲਟ ਹੈ। ਜੇ ਕਲੀ ਨਹੀਂ ਵੀ ਪਾਉਣੀ ਤਾਂ ਕੋਈ ਚੱਕਰ ਨਹੀਂ ਮੇਰਾ ਵੀਰੋ, ਦੋ ਤਿੰਨ ਚੀਜ਼ਾਂ ਦੂਜੀਆਂ ਪਾ ਕੇ ਸਪਰੇਅ ਤੁਸੀਂ ਕਰ ਦਿਓ, ਉਹਦੇ ਵੀ ਰਿਜ਼ਲਟ ਸ਼ਾਨਦਾਰ ਮੇਰਾ ਵੀਰੋ ਮਿਲਣਗੇ। ਕਈ ਵੀਰ ਕਰਦੇ ਕਿ ਆਹ ਕਲੀ ਭਿਉਣ ਭਿਉਣ ਦੇ ਵਿੱਚ ਜਾਂ ਛਾਣਨ ਦੇ ਵਿੱਚ ਸਾਨੂੰ ਨਹੀਂ ਇਹੋ ਜਿਹਾ ਕੰਮ ਚੰਗਾ ਲੱਗਦਾ, ਮੇਰਾ ਵੀਰੋ ਕੋਈ ਚੱਕਰ ਨਹੀਂ, ਨਹੀਂ ਵੀ ਪਾਉਣੀ ਤਾਂ ਕੋਈ ਗੱਲ ਨਹੀਂ, ਤੁਸੀਂ ਦੋ ਤਿੰਨ ਚੀਜ਼ਾਂ ਦੂਜੀਆਂ ਪਾ ਕੇ ਸਪਰੇਅ ਕਰ ਦਿਓ, ਉਹਦੇ ਨਾਲ ਰਿਜ਼ਲਟ ਬੜੇ ਵਧੀਆ ਮਿਲਣਗੇ। ਕਿਸੇ ਵੀਰਾਂ ਦਾ ਹੋਰ ਕੋਈ ਵੀ ਸੁਝਾਅ ਤੇ ਆਪਾਂ ਨੂੰ ਕਮੈਂਟ ਬਾਕਸ 'ਚ ਦੱਸ ਸਕਦਾ ਮੇਰਾ ਵੀਰੋ। ਹੁਣ ਇਜਾਜ਼ਤ ਦਿਓ, ਧੰਨਵਾਦ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ ਜੀ।